ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Parminder jeet singh ਹਾਜ਼ਰ ਹਾਂ ਨਵੇਂ ਵਿਸ਼ੇ, ਨਵੇਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਪਰਮਾਤਮਾਂ ਕਿੱਥੇ ਹੈ? ਸੋ ਮਨੁੱਖ ਪਰਮਾਤਮਾ ਦੀ ਖੋਜ ਦੇ ਲਈ ਬੜੇ ਹੀ ਜ਼ਿਆਦਾ ਭੱਜਦਾ ਹੈ, ਕਿਤੇ ਉਸ ਨੂੰ ਰਸਤਾ ਮਿਲ ਜਾਵੇ, ਕਿਤੇ ਉਸ ਨੂੰ ਕੋਈ ਰਾਹ ਮਿਲ ਜਾਵੇ, ਕਿਤੇ ਉਸ ਨੂੰ ਕੋਈ ਦੱਸ ਦੇਵੇ ਕਿ ਪਰਮਾਤਮਾ ਦੀ ਹੋਂਦ ਨੂੰ ਕਿਵੇਂ ਸਮਝਿਆ ਜਾਵੇ ਜਾਵੇ ਪਰਮਾਤਮਾ ਕਿੱਥੇ ਹੈ, ਕਿਵੇਂ ਉਸ ਨੂੰ ਜਾਣਿਆ ਜਾਵੇ। ਸੋ ਪਰਮਾਤਮਾ ਕੋਈ ਤੁਹਾਡੇ ਸਾਹਮਣੇ ਕੋਈ ਮੂਰਤੀਮਾਨ ਹੋ ਕੇ ਨਹੀਂ ਆਵੇਗਾ। ਪਰਮਾਤਮਾ ਤੁਹਾਨੂੰ ਕਿਤੇ ਵੀ ਐਸੀ ਜਗ੍ਹਾ ਨਹੀਂ ਮਿਲੇਗਾ, ਕਿਸੇ ਸਰੂਪ ਦੇ ਵਿੱਚ ਨਹੀਂ ਮਿਲੇਗਾ। ਪਰਮਾਤਮਾ ਤਾਂ ਨਿਰਾਕਾਰ ਹੈ, ਉਸ ਦਾ ਕੋਈ ਆਕਾਰ ਨਹੀਂ ਹੈ। ਉਸ ਨੂੰ ਤੁਸੀਂ ਜੇ ਜਾਣਨਾ ਹੈ, ਸਮਝਣਾ ਹੈ, ਦੇਖਣਾ ਹੈ ਤਾਂ ਖੋਜ ਕਰਨੀ ਪੈਣੀ ਆ, ਆਪਣੇ ਹਿਰਦੇ ਦੀ ਖੋਜ ਕਰਨੀ ਪੈਣੀ ਆ, ਆਪਣੇ ਅੰਦਰ ਦੀ ਖੋਜ ਕਰਨੀ ਪੈਣੀ ਆ। ਤੁਸੀਂ ਇਸ ਖੋਜ ਨੂੰ ਆਪਣੇ ਭਾਵਾਂ ਦੇ ਰਾਹੀਂ ਹੀ ਕਰਨਾ ਹੈ, ਅੰਦਰ ਝਾਤ ਮਾਰਨੀ ਹੈ, ਤੁਸੀਂ ਕਿਵੇਂ ਹੋ, ਕਿਉਂ ਹੋ, ਤੁਹਾਡਾ ਵਜੂਦ ਕੀ ਹੈ, ਤੁਸੀਂ ਕੌਣ ਹੋ। ਬਹੁਤਿਆਂ ਕਰਮ ਕਾਂਡਾਂ ਦੇ ਵਿੱਚ ਪਰਮਾਤਮਾ ਤੁਹਾਨੂੰ ਕਿਤੇ ਵੀ ਨਹੀਂ ਪ੍ਰਾਪਤ ਹੋਵੇਗਾ। ਪਰਮਾਤਮਾ ਨੂੰ ਜਾਣਨ ਦੇ ਲਈ, ਪਰਮਾਤਮਾ ਨੂੰ ਸਮਝਣ ਦੇ ਲਈ ਤੁਹਾਨੂੰ ਆਪਣੇ ਆਪ ਦੇ ਨਾਲ ਬੈਠਣਾ ਪਵੇਗਾ, ਆਪਣੇ ਆਪ ਦੇ ਨਾਲ ਗੱਲ ਕਰਨੀ ਪਵੇਗੀ। ਤੁਸੀਂ ਉਸ ਨੂੰ ਫਿਰ ਹੀ ਜਾਣ ਸਕਦੇ ਹੋ, ਫਿਰ ਹੀ ਉਸ ਨੂੰ ਪਾ ਸਕਦੇ ਹੋ। ਪਰਮਾਤਮਾ ਪਰ ਇੱਕ ਖੋਜ ਹੈ, ਪਰਮਾਤਮਾ ਇੱਕ ਭਾਵ ਹੈ, ਪਰਮਾਤਮਾ ਇੱਕ ਅਨੁਭਵ ਹੈ, ਪਰਮਾਤਮਾ ਤੁਹਾਡੇ ਖਿਆਲਾਂ ਦੀ ਇੱਕ ਸ਼ਕਤੀ ਹੈ, ਪਰਮਾਤਮਾ ਤੁਹਾਡੇ ਅੰਦਰ ਦੀ ਇੱਕ ਊਰਜਾ ਹੈ। ਤਾਂ ਤੁਹਾਡੇ ਅੰਦਰੋਂ ਹੀ, ਤੁਹਾਡੇ ਹੀ ਰੂਪ ਵਿੱਚ, ਤੁਹਾਡੇ ਹੀ ਖਿਆਲਾਂ ਦੇ ਵਿੱਚ ਬਿਰਾਜਮਾਨ ਹੈ। ਜਦੋਂ ਤੁਸੀਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰੋਗੇ ਤਾਂ ਆਪਣੇ ਆਪ ਦੇ ਨਾਲ ਬੈਠਣਾ, ਕਿਸੇ ਕਲਪਨਾ ਦੇ ਵਿੱਚ ਨਹੀਂ ਉਲਝਣਾ, ਕਿਸੇ ਸੋਚ ਦੇ ਵਿੱਚ ਨਹੀਂ ਉਲਝਣਾ। ਜਿਉਂ ਹੀ ਤੁਸੀਂ ਆਪਣੇ ਆਪ ਨਾਲ ਬੈਠੋਗੇ, ਵਾਰ-ਵਾਰ ਆਪਣੇ ਆਪ ਨੂੰ ਸਵਾਲ ਕਰੋਗੇ, ਮੈਂ ਕੌਣ ਹਾਂ, ਤੁਹਾਡਾ ਮਨ ਬਹੁਤ ਕੁਝ ਤੁਹਾਡੇ ਸਾਹਮਣੇ ਪੇਸ਼ ਕਰੇਗਾ, ਬੜੀਆਂ ਤਸਵੀਰਾਂ, ਬੜੇ ਖਿਆਲ। ਤੁਹਾਡਾ ਮਨ ਤੁਹਾਨੂੰ ਉਲਝਾਉਣ ਦੀ ਕੋਸ਼ਿਸ਼ ਕਰੇਗਾ, ਬੜੀਆਂ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੇ ਸਾਹਮਣੇ ਪੇਸ਼ ਕਰੇਗਾ, ਪਰ ਉਹਨਾਂ ਘਟਨਾਵਾਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਨਹੀਂ ਬੰਨ੍ਹਣਾ। ਬਸ ਇੱਕੋ ਗੱਲ ਪੁੱਛਣੀ ਆ, ਮੈਂ ਕੌਣ ਹਾਂ, ਮੈਂ ਕੌਣ ਹਾਂ। ਜਦੋਂ ਤੁਹਾਡੇ ਮਨ ਦੇ ਵੱਲੋਂ ਪੇਸ਼ ਕੀਤੇ ਜਾਣ ਵਾਲੇ ਖਿਆਲ ਤੁਹਾਨੂੰ ਆਉਣੋਂ ਹਟ ਗਏ, ਫਿਰ ਤੁਸੀਂ ਰੁਕਣਾ ਨਹੀਂ। ਜਦੋਂ ਉਹ ਖਿਆਲ ਹਟ ਗਏ, ਉਹ ਤਸਵੀਰਾਂ ਹਟ ਗਈਆਂ, ਫਿਰ ਵੀ ਤੁਸੀਂ ਰੁਕਣਾ ਨਹੀਂ। ਤੁਸੀਂ ਇੱਕੋ ਹੀ ਸਵਾਲ ਆਪਣੇ ਆਪ ਨੂੰ ਕਰਦੇ ਰਹਿਣਾ, ਮੈਂ ਕੌਣ ਹਾਂ, ਮੈਂ ਕੌਣ ਹਾਂ।
ਆਪਣੇ ਅੰਦਰ ਇਸ ਸਵਾਲ ਨੂੰ ਦ੍ਰਿੜ ਕਰਨਾ, ਬਣਾਉਣਾ, ਪੂਰਨ ਤੌਰ ਤੇ ਭਰੋਸੇ ਦੇ ਨਾਲ ਇਹ ਸਵਾਲ ਕਰਨਾ, ਮੈਂ ਕੌਣ ਹਾਂ? ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਵੀ ਖਿਆਲ ਨਹੀਂ ਆਵੇਗਾ, ਕੋਈ ਵੀ ਤਸਵੀਰ ਨਹੀਂ ਆਵੇਗੀ, ਇਕੱਲਾ ਇਹ ਸ਼ਬਦ ਰਹਿ ਜਾਵੇਗਾ, ਮੈਂ ਕੌਣ ਹਾਂ। ਇਸ ਸ਼ਬਦ ਨੂੰ ਉਦੋਂ ਤੱਕ ਵਾਰ-ਵਾਰ ਦੁਹਰਾਉਣਾ, ਵਾਰ-ਵਾਰ ਪੁੱਛਣਾ, ਮੈਂ ਕੌਣ ਹਾਂ, ਜਦੋਂ ਤੱਕ ਇਹ ਸ਼ਬਦ ਨਾ ਖੁਸ਼ ਖਤਮ ਹੋ ਜਾਵੇ, ਤੁਹਾਡੇ ਅੰਦਰ ਸਿਰਫ ਇੱਕ ਆਵਾਜ਼ ਰਹਿ ਜਾਵੇਗੀ, ਮੈਂ ਕੌਣ ਹਾਂ। ਅੰਦਰ ਦੀ ਆਵਾਜ਼ ਜਦੋਂ ਤੁਹਾਡੇ ਅੰਦਰ ਦੀ ਗਹਿਰਾਈ ਤੱਕ ਉਤਰ ਜਾਵੇਗੀ, ਤਾਂ ਫਿਰ ਤੁਹਾਨੂੰ ਅੰਦਰੋਂ ਇੱਕ ਅਲੱਗ ਤਰ੍ਹਾਂ ਦਾ ਅਨੁਭਵ ਪ੍ਰਾਪਤ ਹੋਵੇਗਾ, ਅਲੱਗ ਤਰ੍ਹਾਂ ਦੀ ਤੁਹਾਡੇ ਅੰਦਰ ਇੱਕ ਊਰਜਾ ਹੇਠਾਂ ਤੋਂ ਉੱਪਰ ਵੱਲ ਨੂੰ ਚੜ੍ਹੇਗੀ, ਜੋ ਤੁਹਾਡੇ ਅੰਦਰ ਦੇ ਪਰਮਾਤਮਾ ਨੂੰ ਤੁਹਾਡੇ ਸਾਹਮਣੇ ਪ੍ਰਤੱਖ ਕਰੇਗੀ। ਸੋ ਇੱਥੇ ਕਿਸੇ ਉਲਝਣ ਦੇ ਵਿੱਚ ਨਹੀਂ ਪੈਣਾ, ਕੋਈ ਮੂਰਤੀ, ਕੋਈ ਤਸਵੀਰ, ਕੋਈ ਬਿਲਡਿੰਗ ਤੁਹਾਨੂੰ ਪਰਮਾਤਮਾ ਰੂਪ ਨਹੀਂ ਵਿਖਾਈ ਦੇਵੇਗੀ। ਤੁਹਾਡੇ ਭਾਵਾਂ ਦੇ ਵਿੱਚ, ਤੁਹਾਡੇ ਖਿਆਲਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਆਨੰਦ, ਇੱਕ ਅਲੱਗ ਤਰ੍ਹਾਂ ਦੀ ਜੋਤ, ਇੱਕ ਅਲੱਗ ਤਰ੍ਹਾਂ ਦੀ ਊਰਜਾ ਦਾ ਪ੍ਰਵਾਹ ਤੁਹਾਡੇ ਮਨ ਦੇ ਵਿੱਚ, ਤੁਹਾਡੇ ਸਰੀਰ ਦੇ ਵਿੱਚ ਹੇਠ ਤੋਂ ਉੱਪਰ ਵੱਲ ਨੂੰ ਹੋਵੇਗਾ। ਜਦੋਂ ਇਹ ਊਰਜਾ ਦਾ ਪ੍ਰਵਾਹ ਤੁਹਾਡੇ ਤੋਂ ਹੇਠਾਂ ਤੋਂ ਉੱਪਰ ਵੱਲ ਨੂੰ ਹੋਵੇਗਾ, ਜਦੋਂ ਤੁਹਾਡੇ ਇਹ ਤੀਸਰੇ ਨੇਤਰ ਦੇ ਉੱਤੇ ਚੋਟ ਕਰੇਗਾ, ਉਸ ਤੋਂ ਅੱਗੇ ਦਾ ਸਫ਼ਰ ਜੋ ਹੋਵੇਗਾ ਉਹੀ ਤੁਹਾਨੂੰ ਅਸਲ ਪਰਮਾਤਮਾ ਦੇ ਅਨੁਭਵ ਦੇਵੇਗਾ। ਐਵੇਂ ਆਪਣੇ ਵੱਲੋਂ ਕੋਈ ਵੀ ਖਿਆਲ ਖੜਾ ਨਹੀਂ ਕਰਨਾ, ਕੋਈ ਵੀ ਤਸਵੀਰ ਨਹੀਂ ਬਣਾਉਣੀ। ਆਪਣੇ ਅੰਦਰ ਦੇ ਪਰਮਾਤਮਾ ਨੂੰ ਜਾਣਨ ਦੇ ਲਈ ਕੋਈ ਕਰਮ ਕਾਂਡ ਨਹੀਂ ਕਰਨਾ, ਕੁਝ ਨਹੀਂ ਕਰਨਾ, ਸਿਰਫ ਖੋਜ ਕਰਨੀ ਆ, ਖੋਜ ਕਰਨੀ ਆ। ਜਿਉਂ-ਜਿਉਂ ਤੁਸੀਂ ਖੋਜ ਦੇ ਵਿੱਚ ਉਤਰਦੇ ਜਾਓਗੇ, ਗਹਿਰਾਈ ਦੇ ਵਿੱਚ ਉਤਰਦੇ ਜਾਓਗੇ, ਤੁਹਾਡੇ ਅੰਦਰ ਦੀ ਮੈਂ ਖਤਮ ਹੁੰਦੀ ਜਾਏਗੀ। ਜਦੋਂ ਤੁਹਾਡੇ ਅੰਦਰ ਦਾ ਖਿਆਲ ਖਤਮ ਹੁੰਦਾ ਜਾਏਗਾ, ਜਦੋਂ ਤੁਹਾਡੇ ਅੰਦਰ ਦੀਆਂ ਪੀੜਾਵਾਂ ਖਤਮ ਹੁੰਦੀਆਂ ਜਾਣਗੀਆਂ, ਫਿਰ ਤੁਸੀਂ ਅਸਲ ਉਸ ਸਥਾਨ ਤੇ ਪੁੱਜਣ ਦੇ ਕਾਬਲ ਹੋ ਜਾਓਗੇ ਜਿਸ ਦੀ ਖੋਜ ਦੇ ਵਿੱਚ ਤੁਸੀਂ ਬੈਠੇ ਹੋਵੋਗੇ। ਸੋ ਆਪਣੇ ਅੰਦਰ ਦੀ ਖੋਜ ਕਰਨੀ ਆ, ਅੰਦਰੋਂ ਹੀ ਪਰਮਾਤਮਾ ਮਿਲੇਗਾ, ਅੰਦਰੋਂ ਹੀ ਪਤਾ ਲੱਗੇਗਾ ਪਰਮਾਤਮਾ ਕੌਣ ਹੈ ਤੇ ਪਰਮਾਤਮਾ ਕਿੱਥੇ ਹੈ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।